ਪਹਿਲਾਂ ਆਹ ਵੀਡੀਓ ਦੇਖੋ।
ਆਹ ਵੇਖ ਲਓ ਜੀ, ਮਕਬੂਲਪੁਰਾ, ਜਿੱਥੇ ਗੰਦਾ ਨਾਲੇ ਦੀ ਨਾ ਬੈਕ ਸਾਈਡ ਤੇ ਸੜਕ ਬਣੀ ਆ। ਆਹ ਕੁੜੀ ਨੇ ਹੁਣੇ ਹੁਣੇ ਸਮੈਕ ਦਾ ਟੀਕਾ ਲਾਇਆ।
ਆ ਪੰਜਾਬ ਦੀ ਜਵਾਨੀ ਵੇਖ ਲਓ, ਇੱਧਰ ਵੇਖ ਲਓ ਪੰਜਾਬ ਦੀ ਜਵਾਨੀ।
ਇਹ ਕਹਿਣ ਡਿਆ ਵੀਰ? ਹਾਂ, ਕਿੱਥੋਂ ਲਿਆਂਦਾ ਈ?
ਇਹ ਪਲਾਟਾਂ 'ਚ ਲੈ ਗਿਆ।
ਕਿਹੜੇ ਪਲਾਟਾਂ 'ਚ?
ਮਕਬੂਲਪੁਰਾ।
ਹਾਂ, ਕਿਹੜੇ ਮਕਬੂਲਪੁਰੇ? ਮਕਬੂਲ ਬੜਾ ਤਗੜਾ ਮਕਬੂਲਪੁਰਾ।
ਪਲਾਟਾਂ ਦੇ ਵਿੱਚ ਆ।
ਓਏ ਆ ਕਰਨਿਆ ਕੀ, ਕਰਨਿਆ ਕੀ ਹੁੰਦਾ ਤੈਨੂੰ?
ਮੈਂ ਜਾ ਕੇ ਡਾਕਟਰ ਸਾਹਿਬ ਨੂੰ ਭੇਜਦਾ। ਕਿਹੜੇ?
ਟ੍ਰੀਟਮੈਂਟ ਚੱਲਦਾ ਜਾਓ।
ਨਹੀਂ ਨਹੀਂ, ਪੈਸੇ ਕਿੱਥੋਂ ਆਉਂਦੇ ਤੇ ਕੋਲ ਚਿੱਟਾ ਪੀਣ ਲਈ?
ਪਤਾ ਨਹੀਂ ਯਾਰ, ਕੀ ਤੂੰ ਕੀ ਕੀਤਾ ਮੈਨੂੰ।
ਨਹੀਂ, ਤੈਨੂੰ ਨਸ਼ਾ ਇਹ ਮਤਲਬ ਕਿ ਕਿਹੜੇ ਮਹੱਲੇ ਰਹਿੰਦੀ, ਇਹਨਾਂ ਤੇ ਦੱਸ ਦੇ ਮੈਨੂੰ।
ਯਾਰ, ਪਤਾ ਨਹੀਂ ਮੈਨੂੰ।
ਹਾਂਜੀ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ 'ਚੋਂ ਬਾਹਰ ਕੱਢਣ ਲਈ ਸਭ ਤੋਂ ਵੱਡਾ ਕਦਮ ਕੀ ਹੋ ਸਕਦਾ ਹੈ? ਕੀ ਸਰਕਾਰ ਦੀ ਸਖਤੀ, ਸਮਾਜ ਦੇ ਵਿੱਚ ਜਾਗਰੂਕਤਾ ਜਾਂ ਘਰ-ਪਰਿਵਾਰ ਦੀ ਸਹੀ ਸਿੱਖਿਆ? ਤੁਹਾਡੇ ਕੀ ਵਿਚਾਰ ਨੇ? ਜ਼ਿਆਦਾ ਤੋਂ ਜ਼ਿਆਦਾ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਦਿਓ। ਹਾਂਜੀ, ਧੰਨਵਾਦ।